ਵਿੱਚ ਸਤਨਾਮ ਸ੍ਰੀ ਅਕਾਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪਿਛਲੇ ਦਿਨੀਂ ਖਤਮ ਹੋਈਆਂ ਜ਼ਿਲ੍ਹਾ ਪਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਬਾਰੇ ਤੇ ਉਹਨਾਂ ਦੇ ਨਤੀਜਿਆਂ ਬਾਰੇ ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਕਿੰਨੀ ਕੁ ਅੱਗੇ ਆਈ ਆ ਜਾਂ ਕਿਹੜੀ ਪਾਰਟੀ ਪਛੜੀ ਆ, ਉਹਦੇ ਬਾਰੇ ਆਪਾਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਔਰ ਉਸ ਤੋਂ ਇਲਾਵਾ ਆਪਾਂ ਗੱਲਬਾਤ ਕਰਾਂਗੇ ਕਿ ਅਮਰੀਕਾ ਨੇ ਹੋਰ ਕਿਹੜੇ ਕਿਹੜੇ ਦੇਸ਼ਾਂ ਵਿੱਚ ਜਿਹੜੀ ਪਾਬੰਦੀ ਆ ਨੋ ਐਂਟਰੀ ਦੀ ਅਮਰੀਕਾ ਵਿੱਚ, ਉਹ ਕਿਹੜੇ ਕਿਹੜੇ ਦੇਸ਼ਾਂ ਵਿੱਚ ਲਾਉਣ ਦਾ ਐਲਾਨ ਕੀਤਾ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹ ਵੀ ਗੱਲਬਾਤ ਕਰਾਂਗੇ ਕਿ ਭਾਰਤੀ ਫੌਜ ਨੂੰ ਅਮਰੀਕਾ ਤੋਂ ਆਪਣੇ ਤਿੰਨ ਬਚੇ ਹੋਏ ਜਿਹੜੇ ਅਪਾਚੇ ਹੈਲੀਕਾਪਟਰ ਸੀ, ਉਹ ਮਿਲ ਗਏ ਹਨ ਤੇ ਉਹਨਾਂ ਨੂੰ ਜੋਧਪੁਰ ਦੇ ਵਿੱਚ ਇਸ ਵੇਲੇ ਤਾਇਨਾਤ ਕੀਤਾ ਗਿਆ ਹੈ। ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਔਰ ਇੱਕ ਬਿੱਲ ਪੇਸ਼ ਕੀਤਾ ਹੈ ਮਿਸਟਰ ਨਿਤਿਨ ਗਡਕਰੀ ਨੇ, ਜਿਹੜੇ ਰੋਡ ਡਿਪਾਰਟਮੈਂਟ ਦੇ ਤੇ ਕੰਸਟਰਕਸ਼ਨ ਡਿਪਾਰਟਮੈਂਟ ਦੇ ਮਿਨਿਸਟਰ ਵੀ ਹਨ। ਉਹਦੇ ਬਾਰੇ ਚਰਚਾ ਕਰਾਂਗੇ ਕਿ ਇਹ ਬਿੱਲ ਕਾਨੂੰਨ ਜਦੋਂ ਬਣਿਆ, ਉਦੋਂ ਇਹਦੇ ਕੀ ਕੀ ਫਾਇਦੇ ਜਾਂ ਨੁਕਸਾਨ ਹੋਣਗੇ। ਸੋ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਕਿ ਰਾਜ ਭਰ ਵਿੱਚ ਕਿਹੜੀ ਪਾਰਟੀ ਨੇ ਕਿੰਨੀਆਂ ਕੁ ਸੀਟਾਂ ਜਿਹੜੀਆਂ ਜਿੱਤੀਆਂ ਆ ਜਾਂ ਜਿੱਤ ਵੱਲ ਅਜੇ ਕੋਈ ਪਾਰਟੀ ਜਿਹੜੀ ਆ ਉਹ ਵੱਧਦੀ ਦਿਖਾਈ ਦੇ ਰਹੀ ਆ। ਸੋ ਬਲਾਕ ਸੰਮਤੀ ਦੇ ਵਿੱਚ ਆਮ ਆਦਮੀ ਪਾਰਟੀ ਨੇ 1231, ਮਤਲਬ ਕਹਿਣ ਦਾ ਕਿ ਸਭ ਤੋਂ ਜ਼ਿਆਦਾ ਦੂਸਰੀਆਂ ਪਾਰਟੀਆਂ ਨਾਲੋਂ ਸੀਟਾਂ ਜਿੱਤੀਆਂ, ਤੇ 2 ਨੰਬਰ ਤੇ ਕਾਂਗਰਸ 422 ਦਾ ਰਿਹਾ ਔਰ 3 ਨੰਬਰ ਤੇ ਅਕਾਲੀ ਦਲ 253 ਤੇ ਭਾਜਪਾ ਦੇ ਪੱਲੇ ਜਿਹੜਾ 49 ਸੀਟਾਂ ਤੇ ਹੋਰ ਜਿਹੜੇ ਇੰਡੀਪੈਂਡੈਂਟ ਵਗੈਰਾ ਹੈਗੇ ਆ, ਉਹਨਾਂ ਦੇ ਪੱਲੇ 142 ਸੀਟਾਂ ਪਈਆਂ। ਸੋ ਜ਼ਿਲ੍ਹਾ ਪ੍ਰੀਸ਼ਦ ਦੇ ਵੀ ਇਹੀ ਹਾਲ ਹੈ, 1 ਨੰਬਰ ਤੇ ਆਮ ਆਦਮੀ ਪਾਰਟੀ ਆਈ ਆ ਔਰ 27 ਸੀਟਾਂ ਕਾਂਗਰਸ ਨੇ ਪ੍ਰਾਪਤ ਕੀਤੀਆਂ ਆ ਔਰ ਅਕਾਲੀ ਦਲ ਦੇ ਪੱਲੇ ਕੇਵਲ 21 ਸੀਟਾਂ ਆਈਆਂ ਔਰ ਭਾਜਪਾ ਨੂੰ ਸਿਫਰ ਤੇ ਹੀ ਸੰਤੋਸ਼ ਕਰਨਾ ਪਿਆ ਤੇ ਹੋਰ ਜਿਹੜੀਆਂ ਇੰਡੀਪੈਂਡੈਂਟ ਵਗੈਰਾ ਹੈਗੇ ਆ, ਉਹਨਾਂ ਦੇ ਹਿੱਸੇ ਨੌ ਸੀਟਾਂ ਜਿਹੜੀਆਂ ਉਹ ਆਈਆਂ। ਸੋ ਇਹ ਮਾੜੀ ਮੋਟੀ ਛਿੱਟ-ਪੁੱਟ ਦੀਆਂ ਘਟਨਾਵਾਂ ਤੋਂ ਇਲਾਵਾ ਇਹ ਸਾਰਾ ਵਾਤਾਵਰਣ, ਚੋਣ ਪ੍ਰੋਸੈਸ ਜਿਹੜਾ ਸੀ, ਉਹ ਆਰਾਮ ਦੇ ਨਾਲ ਖਤਮ ਹੋਇਆ ਔਰ ਛੋਟੀਆਂ ਛੋਟੀਆਂ ਘਟਨਾਵਾਂ ਕੁਝ ਥਾਵਾਂ ਤੇ ਵਰਤ ਜਾਣ ਦੀਆਂ ਸਮਾਚਾਰ ਜਿਹੜੇ ਆ ਉਹ ਪ੍ਰਾਪਤ ਹੋਏ ਆ। ਲੇਕਿਨ ਇਸ ਤੋਂ ਇਲਾਵਾ ਜਿਹੜੀ ਹਮਾਕਤ ਆ, ਜਾਂ ਹਮਾਕਤ ਮੈਂ ਨਹੀਂ ਕਹੂੰਗਾ, ਜਿਹੜੀ ਇੰਟਰਸਟਿੰਗ ਗੱਲ ਹੈ ਕਿ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਯੋਧੇ ਜਿਹੜੇ ਮੈਦਾਨ ਵਿੱਚ ਉਤਰੇ ਸਨ ਜਾਂ ਉਹਨਾਂ ਨੇ ਆਪੋ ਆਪਣੇ ਜਿਹੜੇ ਅੱਗੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜ਼ਿਆਦਾ ਦੱਸੇ ਜਾ ਰਹੇ ਆ, ਜਿਨ੍ਹਾਂ ਵਿੱਚੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਆਪਣੇ ਪਿੰਡ ਦੇ ਵਿੱਚ 615 ਵੋਟਾਂ ਉਹਨਾਂ ਨੂੰ ਨਸੀਬ ਹੋਈਆਂ, ਜਿਨ੍ਹਾਂ ਵਿੱਚੋਂ 615 ਵੋਟਾਂ ਪੋਲ ਹੋਈਆਂ, ਕਾਂਗਰਸ 234 ਤੇ ਸ਼੍ਰੋਮਣੀ ਅਕਾਲੀ ਦਲ 202 ਵੋਟਾਂ ਲੈ ਕੇ ਉੱਥੇ ਉਸ ਏਰੀਏ ਚੋਂ 202 ਵੋਟਾਂ ਅਕਾਲੀ ਦਲ ਦੇ ਹਿੱਸੇ ਆਈਆਂ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਚੀਫ ਸਪੋਕਸਪਰਸਨ ਆ ਮਿਸਟਰ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਉਸੇ ਖੇਤਰ ਵਿੱਚ ਪਿੰਡ ਪੈ ਜਾਂਦਾ ਆ ਜਗਦੇਵ ਕਲਾਂ, ਉੱਥੋਂ ਉਹਨਾਂ ਨੂੰ ਅਕਾਲੀ ਦਲ ਨੇ ਹਰਾਇਆ ਆ ਉਹਨਾਂ ਦੇ ਉਮੀਦਵਾਰ ਨੂੰ। ਔਰ ਇਹ ਉੱਥੋਂ ਜਿਹੜੀ ਹਾਰ ਹੋਈ ਆ ਜਗਦੇਵ ਕਲਾਂ ਤੋਂ, ਉਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਉਮੀਦਵਾਰ ਦੀ ਹੋਈ ਆ। ਇਸੇ ਤਰ੍ਹਾਂ ਬਲਜਿੰਦਰ ਕੌਰ ਪ੍ਰੋਫੈਸਰ ਜਿਹੜੀ ਆ, ਉਹਦੇ ਪੇਕੇ ਘਰ ਦਾ ਜਿਹੜਾ ਪਿੰਡ ਪੈ ਜਾਂਦਾ, ਉਹ ਜੱਗਾ ਰਾਮ ਤੀਰਥ ਪਿੰਡ ਉਹਦਾ ਪੈਂਦਾ ਆ। ਔਰ ਉੱਥੇ ਅਕਾਲੀਆਂ ਨੂੰ 1056 ਵੋਟਾਂ ਮਿਲੀਆਂ ਤੇ ਆਮ ਆਦਮੀ ਪਾਰਟੀ ਨੂੰ 1031। ਇਸੇ ਤਰ੍ਹਾਂ ਹੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕਰਤਾਰ ਸਿੰਘ ਸੰਧਵਾਂ ਦੇ ਉਮੀਦਵਾਰ ਦਾ ਹਾਲ ਹੋਇਆ। ਉਹਨਾਂ ਦੇ ਖੇਤਰ ਵਿੱਚ ਜਿਹੜੇ ਉਹਨਾਂ ਨੇ ਸੰਧਵਾਂ ਸਾਹਿਬ ਨੇ ਸਰਦਾਰ ਮੁਖਤਿਆਰ ਸਿੰਘ ਨੂੰ ਖੜ੍ਹਾ ਕੀਤਾ ਸੀ ਆਮ ਆਦਮੀ ਪਾਰਟੀ ਵੱਲੋਂ, ਉਹ ਚੋਣ ਜਿਹੜੇ ਆ ਉਹ ਹਾਰ ਗਏ ਹਨ, ਜਿਹਦੇ ਨਾਲ ਕਰਤਾਰ ਸਿੰਘ ਸੰਧਵਾਂ ਸਾਹਿਬ ਦਾ ਕੱਦ ਕਾਠ ਜਿਹੜਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨੀਵਾਂ ਹੋਇਆ ਆ। ਔਰ ਇਸੇ ਤਰ੍ਹਾਂ ਹੀ ਬਾਦਲ ਪਿੰਡ ਜਿਹੜਾ ਆ ਸੁਖਬੀਰ ਸਿੰਘ ਦਾ, ਉੱਥੇ ਜਿੱਥੇ ਹਮੇਸ਼ਾ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੋਣ ਜਿੱਤਦੇ ਆਏ ਹਨ ਔਰ ਅਖੀਰਲੇ ਦਮ ਤੇ ਉਹਨਾਂ ਨੂੰ ਪੰਜਾਬ ਵਿਧਾਨ ਸਭਾ ਦੀ ਚੋਣ ਵਿੱਚ ਹਾਰ ਦਾ ਮੂੰਹ ਸਾਹਮਣਾ ਕਰਨਾ ਪਿਆ ਸੀ। ਸੋ ਉੱਥੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹ ਜੇਤੂ ਰਹੇ। ਔਰ ਮੀਤ ਹੇਅਰ ਜਿਹੜਾ MP ਆ, ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਵੀ ਘੱਟ ਵੋਟ ਮਿਲੇ। ਇਸੇ ਤਰ੍ਹਾਂ ਹੀ ਮੌੜ ਮੰਡੀ ਤੋਂ ਵਿਧਾਇਕ ਜਿਹੜੇ ਸੁਖਬੀਰ ਸਿੰਘ ਮਾਈਸਰਖਾਨਾ ਹੈਗੇ ਆ, ਉਹਨਾਂ ਨੂੰ ਵੀ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਹਾਰ ਹੋਈ। ਤੇ ਭੁੱਚੋ ਮੰਡੀ ਤੋਂ ਆਪ ਵਿਧਾਇਕ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਮਾਸਟਰ ਜਗਜੀਤ ਸਿੰਘ, ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ, ਉਹ ਵੀ ਪਛੜ ਕੇ ਰਹਿ ਗਏ। ਔਰ ਇਸੇ ਤਰ੍ਹਾਂ ਹੀ ਦੂਸਰੀਆਂ ਪਾਰਟੀਆਂ ਦਾ ਹਾਲ ਰਿਹਾ, ਲੇਕਿਨ ਸਭ ਤੋਂ ਮਾੜੀ ਕਾਰਗੁਜ਼ਾਰੀ ਜਿਹੜੀ ਰਹੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਰਹੀ ਆ। ਫਿਰ ਵੀ ਉਹ ਆਪਣੇ ਵਿੱਤ ਮੁਤਾਬਕ ਕੁਝ ਸੀਟਾਂ ਲੈ ਕੇ ਜਾਣ ਵਿੱਚ ਸਫਲ ਹੋਏ। ਔਰ ਇੱਕ ਜਿਹੜੀ ਮਜ਼ੇਦਾਰ ਗੱਲ ਆ ਕਿ ਇੱਕ 86 ਸਾਲ ਦੀ ਬੀਬੀ ਬਲਵੀਰ ਕੌਰ, ਉਹਦੀ ਉਮਰ 86 ਸਾਲ ਆ, ਉਹ ਮਲੇਰਕੋਟਲਾ ਜ਼ਿਲ੍ਹਾ ਦੇ ਜਿਲਾ ਪਰੀਸ਼ਦ ਦੇ ਉੱਤੋਂ ਉਹਨੇ ਆਪਣੀ ਚੋਣ ਜਿਹੜੀ ਆ ਉਹ ਲੜੀ ਸੀ ਔਰ ਉਹਦੇ ਵਿੱਚ ਉਹਨਾਂ ਨੇ ਸਿਰਫ 57 ਵੋਟਾਂ ਹੀ ਪ੍ਰਾਪਤ ਕੀਤੀਆਂ। ਔਰ ਇਹਦੇ ਨਾਲ ਭਾਵੇਂ ਵੋਟਾਂ ਦੇ ਵਿੱਚ ਉਹਨਾਂ ਦੀ ਹਾਰ ਹੋਈ, ਪਰ ਉਮਰ ਦਾ ਤਕਾਜ਼ਾ ਦੇਖੋ, 86 ਸਾਲ ਦੀ ਉਮਰ ਦੇ ਵਿੱਚ ਵੀ ਉਹਨੇ ਚੋਣ ਲੜਨ ਨੂੰ ਆਪਣੀ ਪ੍ਰੈਫਰੈਂਸ ਦਿੱਤੀ ਔਰ ਉਹਨਾਂ ਚੋਣਾਂ ਦੇ ਵਿੱਚ ਕਾਫੀ ਵੋਟਾਂ ਲੈ ਕੇ ਬੇਸ਼ੱਕ ਉਹ ਹਾਰ ਗਏ, ਲੇਕਿਨ ਉਹਨਾਂ ਨੂੰ ਕੁਝ ਨਾ ਕੁਝ ਵੋਟਾਂ ਜਿੰਨੀਆਂ ਕੁ ਪ੍ਰਾਪਤ ਹੋਈਆਂ, ਉਹਦੇ ਨਾਲ ਵੀ ਉਹਨਾਂ ਬੀਬੀ ਬਲਵੀਰ ਕੌਰ ਨੂੰ ਕੁਝ ਨਾ ਕੁਝ ਜਿਹੜੀ ਆ ਸੰਤੁਸ਼ਟੀ ਆ ਉਹ ਮਹਿਸੂਸ ਹੋਈ ਆ। ਉਹ ਅੱਗੇ ਚੱਲ ਕੇ ਜਿਹੜੀ ਆਪਾਂ ਗੱਲ ਕਰਨ ਲੱਗੇ ਆ, ਉਹ ਹੈ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ, ਡੋਨਾਲਡ ਟਰੰਪ ਨੇ ਜਿੱਥੇ ਕੁਝ 19 ਦੇਸ਼ਾਂ ਉੱਪਰ ਅਮਰੀਕਾ ਦੇ ਵਿੱਚ ਐਂਟਰੀ ਦੀ ਪਾਬੰਦੀ ਲਾਈ ਸੀ, ਉੱਥੇ ਉਹਨਾਂ ਨੇ ਕੁਝ ਹੋਰ ਵੀ ਦੇਸ਼ਾਂ ਦੇ ਵਿੱਚ ਉਹਨਾਂ ਦੀ ਐਂਟਰੀ ਜਿਹੜੀ ਆ ਉਹ ਬੈਨ ਕੀਤੀ ਆ, ਔਰ ਜਿਨ੍ਹਾਂ ਵਿੱਚ ਐਂਗੋਲਾ, ਐਂਟੀਗੁਆ, ਬੈਨਨ, ਕੋਟ ਡਿਵਾਇਰ ਔਰ ਗਾਂਬੀਆ, ਮਲਾਵੀ, ਮਾਰੀਟਾਨੀਆ, ਨਾਈਜੀਰੀਆ, ਸੇਨੇਗਲ, ਤੰਜ਼ਾਨੀਆ, ਟੋਂਗਾ, ਜ਼ਾਂਬੀਆ ਤੇ ਜ਼ਿੰਬਾਬਵੇ ਨੂੰ ਜਿਹੜਾ ਉਹ ਉਹਨਾਂ ਨੇ ਜਿਹੜੀ ਆ ਉੱਥੇ ਬੈਨ ਲਾਇਆ ਆ ਐਂਟਰੀ ਦਾ। ਇਸ ਤੋਂ ਪਹਿਲਾਂ ਜੂਨ ਮਹੀਨੇ ਦੇ ਵਿੱਚ ਟਰੰਪ ਸਰਕਾਰ ਨੇ 12 ਦੇਸ਼ਾਂ ਨੂੰ ਵੀ ਬੈਨ ਲਾਇਆ ਸੀ, ਜਿਨ੍ਹਾਂ ਵਿੱਚ ਅਫਗਾਨਿਸਤਾਨ, ਬਰਮਾ, ਚਾਡ, ਕਾਂਗੋ ਗਣਰਾਜ, ਇਕਵਾਡੋਰੀਅਲ ਗਿਨੀ, ਇਰੀਟਰੀਆ, ਹੈਤੀ, ਈਰਾਨ, ਲੀਬੀਆ, ਸੋਮਾਲੀਆ, ਸੁਡਾਨ ਅਤੇ ਯਮਨ ਦੇ ਨਾਗਰਿਕ, ਜਿਹੜੇ ਸਿਟੀਜ਼ਨ ਆ, ਉਹਨਾਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਜਿਹੜੀ ਆ ਉਹਨਾਂ ਨੇ ਪਾਬੰਦੀ ਲਾਈ ਸੀ। ਸੋ ਹੁਣ ਇਹ ਪਾਬੰਦੀ ਹੋਰ ਦੇਸ਼ਾਂ ਦੇ ਵਿੱਚ ਵੀ ਲੱਗ ਗਈ ਆ। ਇਸ ਤੋਂ ਅੱਗੇ ਜਾ ਕੇ ਦੇਖਣਾ ਪਵੇਗਾ ਕਿ ਇਹ ਪਾਬੰਦੀ ਦੇ ਵਿੱਚ ਹੋਰ ਸਾਰੇ ਦੇਸ਼ ਵੀ ਆਉਂਦੇ ਆ ਜਾਂ ਇੰਨੇ ਕੁ ਦੇਸ਼ ਹੀ ਸਿਮਟ ਕੇ ਰਹਿ ਜਾਂਦੇ ਆ। ਹੁਣ ਜਿਹੜੀ ਭਾਰਤੀ ਫੌਜ ਨੂੰ ਅਮਰੀਕਾ ਤੋਂ ਆਪਣੇ ਤਿੰਨ ਜਿਹੜੇ ਬਚੇ ਹੋਏ ਅਪਾਚੇ ਹੈਲੀਕਾਪਟਰ ਆ, ਉਹ ਉਹਨਾਂ ਨੂੰ ਇੰਡੀਅਨ ਗਵਰਨਮੈਂਟ ਨੂੰ ਮਿਲ ਗਏ ਆ। ਉਹ ਉਹਨਾਂ ਨੇ, ਇੰਡੀਅਨ ਗਵਰਨਮੈਂਟ ਨੇ ਜੋਧਪੁਰ ਦੇ ਵਿੱਚ ਉਹਨਾਂ ਨੂੰ ਤਾਇਨਾਤ ਕੀਤਾ ਜਾਣਾ ਆ ਔਰ ਇਹਨਾਂ ਨੂੰ ਬਹੁਤ ਛੇਤੀ ਹੀ ਜੋਧਪੁਰ ਦੇ ਵਿੱਚ ਸਾਡੀ ਜਿਹੜੀ ਆਰਮੀ ਦੀ ਹੈੱਡਕੁਆਰਟਰ ਹੈ, 451 ਆਰਮੀ ਏਵੀਏਸ਼ਨ ਸਕੁਐਡਰਨ ਵਿੱਚ ਇਹਨਾਂ ਨੂੰ, ਹੈਲੀਕਾਪਟਰਾਂ ਨੂੰ ਸ਼ਾਮਲ ਕੀਤਾ ਜਾਵੇਗਾ। ਔਰ ਭਾਰਤ ਨੇ ਫੌਜ ਲਈ ਜਿਹੜੀ ਬੋਇੰਗ ਕੰਪਨੀ ਆ, ਉਹਨਾਂ ਤੋਂ ਕੁੱਲ ਛੇ ਹੈਲੀਕਾਪਟਰ ਆਪਣੇ ਖਰੀਦੇ ਹਨ ਔਰ ਪਾਕਿਸਤਾਨੀ ਸਰਹੱਦ ਨੇੜੇ ਤਾਇਨਾਤ ਹੋਣ ਵਾਲੇ ਇਹਨਾਂ ਹੈਲੀਕਾਪਟਰਾਂ ਨੂੰ ਖਾਸ ਤੌਰ ਤੇ ਰੇਗਿਸਤਾਨ ਦੀ ਜਿਹੜੀ ਲੜਾਈ ਆ, ਉਹਦੇ ਲਈ ਤਿਆਰ ਕੀਤਾ ਗਿਆ ਆ। ਇਹ ਜਿਹੜੇ ਹੈਲੀਕਾਪਟਰ ਆ, ਉਹ ਪਾਕਿਸਤਾਨ ਵੱਲੋਂ ਭਾਰਤ ਨੂੰ ਦਿੱਤੇ ਗਏ ਆ। ਸੋ ਇਹਦੇ ਨਾਲ ਅਗਲੀ ਜਿਹੜੀ ਰਣਨੀਤੀ ਆ, ਹੁਣ ਇੰਡੀਆ ਦੀ ਗਵਰਨਮੈਂਟ ਇਸ ਸਿਲਸਿਲੇ ਵਿੱਚ ਬਣਾਏਗੀ। ਸੋ ਹੁਣ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਆ, ਉਹਨਾਂ ਦੇ ਵਿੱਚ ਨਿਤਿਨ ਗਡਕਰੀ, ਜਿਹੜੇ ਕਿ ਰੋਡਸ ਦੇ ਤੇ ਹੋਰ ਕੰਸਟਰਕਸ਼ਨ ਦੇ ਮਿਨਿਸਟਰ ਹਨ, ਉਹਨਾਂ ਨੇ ਇੱਕ ਬਿੱਲ ਪੇਸ਼ ਕੀਤਾ ਆ। ਤਕਰੀਬਨ 5 ਘੰਟੇ ਦੀ ਬਹਿਸ ਤੋਂ ਬਾਅਦ ਜ਼ਬਾਨੀ ਵੋਟਾਂ ਦੇ ਨਾਲ ਉਹ ਜਿਹੜਾ ਬਿੱਲ ਆ, ਉਹ ਪਾਸ ਕਰ ਦਿੱਤਾ ਗਿਆ ਆ। ਹਾਲਾਂਕਿ ਵਿਰੋਧੀ ਧਿਰਾਂ ਨੇ ਇਸ ਨੂੰ ਰਾਸ਼ਟਰੀ ਸੁਰੱਖਿਆ ਨਾਲ ਸਮਝੌਤਾ, ਰੇਡੀਓ ਐਕਟਿਵ ਵੇਸਟ ਦੇ ਨਿਪਟਾਰੇ ਅਤੇ ਨਵੇਂ ਬਿੱਲਾਂ 'ਚ ਸਪਲਾਇਰ ਕੰਪਨੀ ਦੀ ਦੇਣਦਾਰੀ ਘਟਾਉਣ ਜਿਹੇ ਸਰੋਕਾਰਾਂ ਤੇ ਚਿੰਤਾ ਵੀ ਆਪੋਜੀਸ਼ਨ ਨੇ ਪ੍ਰਗਟ ਕੀਤੀ ਹੈ। ਲੇਕਿਨ ਬਿੱਲ ਦੇ ਪਾਸ ਹੋਣ ਨਾਲ ਪਰਮਾਣੂ ਊਰਜਾ ਨਾਲ ਸੰਬੰਧਿਤ ਦੋ ਪੁਰਾਣੇ ਕਾਨੂੰਨ ਜਿਹੜੇ ਆ, 1962 ਅਤੇ ਪਰਮਾਣੂ ਨੁਕਸਾਨ ਲਈ ਨਾਗਰਿਕ ਜਿਹੜੇ ਜ਼ਿੰਮੇਵਾਰ ਕਾਨੂੰਨ 2010 ਜਿਹੜਾ, ਉਹ ਆਪਣੇ ਆਪ ਹੀ ਉਹ ਰੱਦ ਹੋ ਜਾਣਗੇ। ਸੋ ਇਹ ਅੱਜ ਦੇ ਜਿਹੜੇ ਪਲੇਟਫਾਰਮ ਦੇ ਉੱਤੇ ਜੋ ਕੁਝ ਹੋ ਰਿਹਾ ਆ, ਉਹਦੇ ਬਾਰੇ ਇੱਕ ਸੰਖੇਪ ਜਿਹੀ ਜਾਣਕਾਰੀ ਆ। ਔਰ ਦੂਸਰੀ ਜਾਣਕਾਰੀ ਮੈਂ ਹਮੇਸ਼ਾ ਦੱਸਦਾ ਆ ਕਿ ਜਿਹੜੀ ਇੱਕ ਨਸ਼ਿਆਂ ਵਿਰੁੱਧ ਜੰਗ ਜਿਹੜੀ ਆ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਸ਼ੁਰੂ ਕੀਤੀ ਆ, ਉਹਦੇ ਵਿੱਚੋਂ ਕੋਈ ਖਾਸ ਜਿਹੜੀ ਪ੍ਰਾਪਤੀ ਆ ਅੱਜ ਤੱਕ ਹੁੰਦੀ ਦਿਖਾਈ ਨਹੀਂ ਦੇ ਰਹੀ। ਔਰ ਨਸ਼ਿਆਂ ਦੇ ਸੇਵਨ ਕਰਨ ਦੇ ਨਾਲ ਮੌਤਾਂ ਵੀ ਉਸੇ ਤਰ੍ਹਾਂ ਹੋ ਰਹੀਆਂ, ਔਰ ਨਸ਼ਿਆਂ ਦੀ ਵਿਕਰੀ ਤੇ ਨਸ਼ਿਆਂ ਦਾ ਜਿਹੜੀ ਆ ਡਿਮਾਂਡ ਹੈ, ਉਹ ਵੀ ਓਨੀ ਆ। ਪਿੱਛੇ ਜਿਹੇ ਮੈਂ ਇੱਕ ਅੱਧੇ ਦਿਨ ਪਹਿਲਾਂ ਇੱਕ ਵੀਡੀਓ ਮੈਂ ਦੇਖ ਰਿਹਾ ਸੀ, ਜਿਹਦੇ ਵਿੱਚ ਦੱਸਿਆ ਜਾ ਰਿਹਾ ਸੀ ਉਸ ਇਲਾਕੇ ਦੇ ਲੋਕਾਂ ਵੱਲੋਂ ਕਿ ਨਸ਼ਿਆਂ ਦਾ ਧੜਾ ਧੜ ਜਿਹੜੀ ਆ ਵਿਕਰੀ ਹੋ ਰਹੀ ਆ, ਲੇਕਿਨ ਕੋਈ ਵੀ ਇਸ ਵਿਕਰੀ ਨੂੰ ਰੋਕਣ ਦੇ ਲਈ ਪੁਲਿਸ ਪੱਧਰ ਦੇ ਉੱਤੇ ਕੋਈ ਯਤਨ ਜਿਹੜੇ ਆ ਉਹ ਨਹੀਂ ਕੀਤੇ ਜਾ ਰਹੇ। ਉੱਥੇ ਖੜੇ ਵੀਡੀਓ ਬਣਾਉਣ ਵਾਲੇ ਲੋਕ ਇਹ ਦੱਸਦੇ ਸਨ ਕਿ ਘਰ ਘਰ ਦੇ ਵਿੱਚ ਚਿੱਟਾ ਜਿਹੜਾ ਉਹ ਵਿਕ ਰਿਹਾ ਹੈ ਔਰ ਇਸ ਦੀ ਵਿਕਰੀ ਬੰਦ ਹੋ ਜਾਣ ਦੀ ਕੋਈ ਜਿਹੜੇ ਆਸਾਰ ਹੈ ਉਹ ਦਿਖਾਈ ਨਹੀਂ ਦੇ ਰਿਹਾ। ਸੋ ਅਗਰ ਸਿਚੁਏਸ਼ਨ ਇਹੋ ਜਿਹੀ ਆ ਜਿੱਥੇ ਆਪਾਂ ਇਸ ਨਸ਼ੇ ਨੂੰ ਬੰਦ ਵੀ ਨਹੀਂ ਕਰਵਾ ਸਕਦੇ, ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕੈਂਸਰ ਦਾ ਰੂਪ ਧਾਰਨ ਕਰ ਜਾਵੇਗਾ, ਜਿੱਥੋਂ ਛੁਟਕਾਰਾ ਪਾ ਸਕਣਾ ਸ਼ਾਇਦ ਪੰਜਾਬ ਦੇ ਲੋਕਾਂ ਦਾ ਨਹੀਂ, ਲੇਕਿਨ ਪੰਜਾਬ ਸਰਕਾਰ ਦੇ ਵੱਸ ਦਾ ਰੋਗ ਵੀ ਨਹੀਂ ਰਹੇਗਾ। ਔਰ ਅਗਲੀ ਗੱਲ ਤੇ ਲਾਸਟ ਦੇ ਵਿੱਚ ਮੈਂ ਉਹ ਜਿਹੜਾ ਮੁੱਦਾ ਚੁੱਕਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਬਹੁਤ ਜ਼ਿਕਰ ਕੀਤਾ ਆ ਕਿ ਪੰਜਾਬ ਦੇ ਵਿੱਚ ਦੂਜੇ ਸਟੇਟਾਂ ਤੋਂ ਬਹੁਤ ਸਾਰੇ ਮਜ਼ਦੂਰ ਜਿਹੜੇ ਆ ਇੱਥੇ ਆਣ ਕੇ ਵਸੇ ਹੋਏ ਆ, ਔਰ ਉਹਨਾਂ ਦੇ ਵਸਣ ਦੇ ਨਾਲ ਨਾਲ ਨਾ ਤਾਂ ਉਹਨਾਂ ਦੀ ਕੋਈ ਆਈਡੀ ਆ, ਨਾ ਉਹਨਾਂ ਕੋਲ ਕੋਈ ਕਾਰਡ ਹੈ, ਔਰ ਨਾ ਹੀ ਉਹਨਾਂ ਦੇ ਇਸ ਦੱਸਣ ਲਈ ਕਿ ਉਹ ਫਲਾਣੇ ਸਟੇਟ ਦੇ ਵਿੱਚ, ਫਲਾਣੇ ਰਾਜ ਦੇ ਵਿੱਚ, ਫਲਾਣੇ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ ਜਾਂ ਸ਼ਹਿਰ ਪੈਂਦਾ ਆ, ਇਹਦੇ ਦੱਸਣ ਦੇ ਲਈ ਵੀ ਉਹਨਾਂ ਕੋਲ ਕੋਈ ਕਾਗਜ਼ਾਤ ਜਿਹੜਾ ਕੋਈ ਦਿਖਾਈ ਨਹੀਂ ਦੇ ਰਿਹਾ। ਇਸੇ ਲਈ ਜਦੋਂ ਵੀ ਉਹ ਕ੍ਰਾਈਮ ਕੋਈ ਪੰਜਾਬ ਦੀ ਧਰਤੀ ਤੇ ਕਰਦੇ ਆ, ਤਾਂ ਉਹਨਾਂ ਨੂੰ ਫੜ ਸਕਣਾ ਬੜਾ ਮੁਸ਼ਕਲ ਹੈ, ਕਿਉਂਕਿ ਉਹਨਾਂ ਕੋਲ ਜਦ ਕੋਈ ਆਇਡੈਂਟੀਫਿਕੇਸ਼ਨ ਹੀ ਨਹੀਂ ਜਾਂ ਉਹਨਾਂ ਕੋਲ ਕਾਰਡ ਹੀ ਨਹੀਂ, ਤਾਂ ਫਿਰ ਕਿਸ ਤਰ੍ਹਾਂ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਕਿਸ ਤਰ੍ਹਾਂ ਉਹ ਗ੍ਰਿਫਤਾਰ ਕਰ ਸਕੇਗੀ? ਸੋ ਅੱਜ ਲੋੜ ਇਸ ਗੱਲ ਦੀ ਆ ਕਿ ਪੰਜਾਬ ਦੇ ਵਿੱਚ ਦੂਸਰਿਆਂ ਸੂਬਿਆਂ ਤੋਂ ਆ ਕੇ ਵਸਣ ਵਾਲੇ ਲੋਕਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਆਈਡੀ ਚੈੱਕ ਕੀਤੀ ਜਾਵੇ, ਔਰ ਜਿਨ੍ਹਾਂ ਦੀਆਂ ਆਈਡੀਆਂ ਵਗੈਰਾ ਨਹੀਂ ਬਣ ਸਕੀਆਂ, ਉਹਨਾਂ ਨੂੰ ਪਹਿਲਾਂ ਆਈਡੀ ਬਣਾਉਣ ਦੇ ਲਈ ਹਰ ਹੀਲਾ ਵਸੀਲਾ ਕੀਤਾ ਜਾਣਾ ਚਾਹੀਦਾ ਆ, ਔਰ ਉਹਦੀ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਆ, ਤਾਂ ਕਿ ਪੰਜਾਬ ਦੇ ਵਿੱਚ ਆ ਕੇ ਇਹ ਲੋਕ ਹੋਰ ਅਮਨ ਨੂੰ ਲਾਂਬੂ ਨਾ ਲਾ ਸਕਣ। Thank you very much.